ਥੋੜੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਆਹ ਧੰਦੇ ਕਰ ਰਹੇ ਹੋ ਜਦੋਂ ਐਮਐਲਏ ਨੇ ਇਮਾਨਦਾਰੀ ਦਾ ਪੱਲਾ ਫੜਿਆ ਹੋਇਆ ਤੇ ਤੁਸੀਂ ਕਿਹਦੇ ਕਿਹਦੇ ਸ਼ਹਿ ਦੇ ਉੱਤੇ ਇਹ ਕੰਮ ਕਰਨ ਲੱਗੇ ਹੋਏ ਹੋ ਜਿੱਥੇ ਜੀ ਕਰਦਾ ਤੁਸੀਂ ਸ਼ੋਰੂਮ ਕੱਟ ਤੇ ਜਿੱਥੇ ਜੀ ਕਰਦਾ ਇਹ ਨਾਲ ਇੱਕ ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਇਹ ਥੱਲੇ ਕਈ ਬੰਦੇ ਕੰਮ ਕਰ ਰਹੇ ਮੈਨੂੰ ਤਾਂ ਇੱਕ ਜੇਸੀਬੀ ਨਾਲ ਰੱਖਣੀ ਚਾਹੀਦੀ ਹੈ ਸਾਫ਼ ਕਰੋ ਇਹਨੂੰ ਸਾਰੇ ਦੀ ਕਿਤੇ ਵੀ ਪੂਰੀ ਤਰਾਲੀ ਵਿੱਚ ਇੱਕ ਵੀ ਗੈਰਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਮੈਂ ਬਰਦਾਸ਼ਤ ਨਹੀਂ ਕਰਨੀ ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ ਕਿੱਥੇ ਸਾਰੇ ਅਫਸਰ ਆਪਣੇ ਆਜੋ ਜੀ ਅੱਗੇ ਆਜੋ ਆਜੋ ਦਿਲ ਜੀ ਜੇ ਜੀ ਆਜੋ ਇਹੋ ਸਾਬ ਡੀਐਮ ਸਾਹਿਬ ਕਿੱਥੇ ਜੀ ਹਾਂ ਜੀ ਕਿਹਨੂੰ ਬੁਲਦੇ ਹੋ ਡੀਐਫ ਸਰਵਾ ਜੀ ਅਰੇ ਨਕਸ਼ਾ ਜੀ ਨਕਸ਼ਾ ਜਨਾ ਖਰੇਲੂ ਨਕਸ਼ਾ ਪਾਸ ਕਰੇ ਯੋ ਸਾਹਿਬ ਕਿਤੇ ਇੱਕ ਮਿੰਟ ਰੋਕੋ ਯੋ ਸਾਨੂੰ ਕਿਹਾ ਰਿਹਾ ਇਹ ਕੀ ਬਣ ਰਿਹਾ ਇੱਥੇ ਅਨਿਲ ਜੀ ਕੀ ਬਣ ਰਿਹਾ ਕਾਦਾ ਨਕਸ਼ਾ ਪਾਸ ਕੀਤਾ ਤੁਸੀਂ ਇੱਥੇ ਰਹਾਇਸ਼ੀ ਨਕਸ਼ਾ ਬਣ ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ 30 ਫੁੱਟ ਛੱਡ ਕਿਉਂਦਾ ਸਾਹਿਬ ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ ਇੱਥੇ ਘਰ ਬਣ ਸਕਦਾ 33 ਫੁੱਟ ਛੱਡ ਕੇ ਹੁੰਦਾ ਨਾਲ ਇਧਰੋਂ ਰੋਡ ਤੋਂ 33 ਫੁੱਟ ਤੇ 33 ਫੁੱਟ ਇੱਕ ਵੀ ਘਰ ਹੈਗਾ ਇਸ ਰੋਡ ਤੇ ਕਿਤੇ ਵੀ ਦੁਕਾਨ ਦੁਕਾਨਾਂ ਪਾਵੇ ਦੀ ਇੱਕ ਮਿੰਟ ਰੁਕ ਜਾਓ ਇੱਕ ਮਿੰਟ ਰੁਕ ਜਾਓ ਕੋਈ ਵੀ ਇੱਥੇ ਘਰ ਹੈਗਾ ਹੋਰ ਦੇਖੋ ਇਹ ਜਿੱਥੇ ਘਰ ਬਣ ਰਿਹਾ ਫਿਰ ਇੱਥੇ ਆਹ ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ ਤੁੜਵਾਤੀ ਹੈ ਮੈਂ ਅੱਜ ਸਵੇਰੇ ਆ ਕੇ ਇਹ ਤਾਂ ਮੈਂ ਆਉਣਾ ਹੁਣ ਇਹ ਤਾਂ ਤੁਸੀਂ ਹੁਣ ਮੂਰੇ ਮੂਰੇ ਮੈਂ ਕਿਹਾ ਵੀ ਜੀ ਸੀ ਬੀ ਲੈ ਕੇ ਜਾਓ ਤੇ ਉੱਥੇ ਉਡਾਉਣਾ ਹੈ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ ਹੋ ਕਿਉਂ ਇਹ ਧੰਦੇ ਚਲਾਏ ਹੋਏ ਨੇ ਨਹੀਂ ਮੈਮ ਆ ਜਦੋਂ ਮੇਰੀ ਗੱਲ ਸੁਣੋ ਤੁਸੀਂ ਆ ਸੜਕ ਤੋਂ ਲੰਘ ਕੇ ਡੇਲੀ ਜਾਂਦੇ ਹੋ ਨਾ ਆ ਸੜਕ ਤੋਂ ਤੁਹਾਨੂੰ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ ਇਹ ਇਹ ਅੱਜ ਬਣੀ ਹੈ ਨਹੀਂ ਮੈਮ ਤਿੰਨ ਵਾਰ ਇਹ ਅੱਜ ਬਣੀ ਹੈ ਇਹ ਮੇਰੇ ਕਹੇ ਤੋਂ ਕਿ ਜੇ ਸੀ ਬੀ ਆਈ ਇੱਥੇ ਚਲਾਓ ਇੱਥੇ ਸਾਰੇ ਤੇ ਬਲਡੋਜ਼ਰ ਇਹਦੇ ਤੇ ਇੱਕ ਵੀ ਇੱਕ ਵੀ ਮੇਰੀ ਗੱਲ ਸੁਣੋ ਧਿਆਨ ਨਾਲ ਇੱਕ ਵੀ ਕਿਤੇ ਗੈਰ ਕਾਨੂੰਨੀ ਇਹੋ ਜੀ ਉਸਾਰੀ ਹੋ ਗਈ ਠੀਕ ਹੈ ਪਹਿਲਾਂ ਹੀ ਇਨਕੁਆਰੀਆਂ ਖੁੱਲੀਆਂ ਹੋਈਆਂ ਚੰਗੀਆਂ ਖੁੱਲ ਜਾਣੀਆਂ ਠੀਕ ਹੈ ਇਹ ਉਹ ਨੂੰ ਇੱਥੇ ਆਉਣਾ ਚਾਹੀਦਾ ਸੀ ਤੁਹਾਡੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਆ ਧੰਦੇ ਕਰ ਰਹੇ ਹੋ ਜਦੋਂ ਐਮਐਲਏ ਨੇ ਇਮਾਨਦਾਰੀ ਦਾ ਪੱਲਾ ਫੜਿਆ ਹੋਇਆ ਤੇ ਤੁਸੀਂ ਕਿਹਦੇ ਕਿਹਦੇ ਸ਼ਹਿ ਦੇ ਉੱਤੇ ਇਹ ਕੰਮ ਕਰਨ ਲੱਗੇ ਹੋਏ ਹੋ ਜਿੱਥੇ ਜੀ ਕਰਦਾ ਤੁਸੀਂ ਸ਼ੋਰੂਮ ਕੱਟ ਤੇ ਜਿੱਥੇ ਜੀ ਕਰਦਾ ਇਹ ਨਾਲ ਇੱਕ ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਇਹ ਥੱਲੇ ਕਈ ਬੰਦੇ ਕੰਮ ਕਰ ਰਹੇ ਮੈਨੂੰ ਤਾਂ ਇੱਕ ਜੀਸੀਬੀ ਨਾਲ ਰੱਖਣੀ ਚਾਹੀਦੀ ਹੈ ਸਾਫ਼ ਕਰੋ ਇਹਨੂੰ ਸਾਰੇ ਇਦੀ ਇਹ ਮੈਡਮ ਇਹਦੀ ਇਨਕੁਆਇਰੀ ਕਰਕੇ ਮੈਨੂੰ ਦਿਓ ਵੀ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਾਰਾ ਸਾਈਨ ਕਰਕੇ ਦਿਓ ਮੈਨੂੰ ਕੌਣ ਰਿਸਪੌਂਸਿਬਲ ਹੈ ਇਹਦੇ ਲਈ ਕਿਤੇ ਵੀ ਪੂਰੀ ਕਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਠੀਕ ਹੈ ਮੈਂ ਬਰਦਾਸ਼ਤ ਨਹੀਂ ਕਰਨੀ ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੈ ਮੈਂ ਨਹੀਂ ਕਿਸੇ ਨਾਲ ਗੱਲ ਕਰਦੀ ਨਾ ਮੇਰੇ ਕੋਲ ਆਇਓ ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ ਖਰੀਦੇ ਨਹੀਂ ਜਾ ਸਕਦਾ ਲਾਓ ਇਹ ਤੇ ਸਾਰੇ ਤੇ ਜੀਸੀਬੀ ਫੇਰੋ ਸਾਰੇ ਤੇ ਫੇਰ ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇਥੋਂ ਠੀਕ ਹੈ ਮੈਂ ਇਹ ਕੰਮ ਮੈਂ ਆਪਣੇ ਆਪ ਕਰੂੰਗਾ ਨਾ ਆਪਣੇ ਬੰਦੇ ਬੁਲਾ ਲਏ ਹੋਏ ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ ਮੈਂ ਕਰਵਾ ਰਿਹਾ ਮੈਂ ਕਹਿੰਦਾ ਮੈਂ ਆਪਣੇ ਆਪ ਕਰਵਾਵਾਂਗਾ ਸਿਰਫ ਇਹ ਵਾਲਾ ਨਹੀਂ ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ ਠੀਕ ਹੈ ਤੇ 100 ਵਾਰੀ ਸੋਚੋ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ